ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ। ਇਹਨਾਂ ਤਸਵੀਰਾਂ ਦੇ ਵਿੱਚ ਬਰਛੇ ਦੇ ਉੱਤੇ ਟੋਪੀ ਟੰਗੀ ਨੌਜਵਾਨ ਖੜੇ ਦਿਖਾਈ ਦੇ ਰਹੇ ਨੇ। ਇਹ ਨੌਜਵਾਨ ਗੁਰਦੁਆਰਾ ਸਾਹਿਬ ਜਿਹੜੇ ਨੌਜਵਾਨ ਹੈਟ ਵਾਲੀਆਂ ਟੋਪੀਆਂ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਰੋਕ ਕੇ ਉਹਨਾਂ ਦੀਆਂ ਹੈਟ ਵਾਲੀਆਂ ਟੋਪੀਆਂ ਉਤਾਰ ਕੇ ਬਰਛਿਆਂ ਦੇ ਉੱਪਰ ਟੰਗ ਕੇ ਇੱਕ ਮੈਸੇਜ ਦੇ ਰਹੇ ਨੇ ਕਿ ਗੁਰਦੁਆਰਾ ਸਾਹਿਬ ਟੋਪੀ ਅਲਾਊਡ ਨਹੀਂ ਹੈ, ਖਾਸ ਕਰਕੇ ਜੇਕਰ ਹੈਟ ਵਾਲੀ ਟੋਪੀ ਦੀ ਗੱਲ ਕਰੀਏ ਜਿਸ ਦੇ ਮੂਹਰੇ ਛਤਰ ਜਿਹੀ ਬਣੀ ਹੁੰਦੀ ਹੈ। ਇਹ ਬਹੁਤ ਵਧੀਆ ਨੌਜਵਾਨਾਂ ਦਾ ਉਪਰਾਲਾ, ਕਿਉਂਕਿ ਸਾਦੀਆਂ ਟੋਪੀਆਂ ਨੂੰ ਕੋਈ ਚੱਕਰ ਨਹੀਂ ਹੈ, ਜਿਹੜੀਆਂ ਇਸ ਤਰ੍ਹਾਂ ਦੀਆਂ ਹੈਟ ਵਾਲੀਆਂ ਟੋਪੀਆਂ ਇਹ ਜਿਹੜੀਆਂ ਅਲਾਊਡ ਨਹੀਂ ਹਨ। ਤਾਂ ਕਰਕੇ ਇਹਨਾਂ ਨੌਜਵਾਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ। ਇਹ ਗੇਟ ਦੇ ਉੱਪਰ ਖੜ੍ਹ ਕੇ ਇਹਨਾਂ ਦੇ ਵੱਲੋਂ ਜਿਹੜੀਆਂ ਦੀਵਾਨ ਟੋਡਰਮੱਲ ਦੇ ਇਹ ਜਿਹੜਾ ਹਵੇਲੀ ਨੂੰ ਰਸਤਾ ਜਾਂਦਾ ਹੈ, ਉਸ ਤੋਂ ਪਹਿਲਾਂ ਵੀ ਨੌਜਵਾਨ ਖੜ੍ਹੇ ਨੇ, ਤਾਂ ਇਹ ਮੋਰਿੰਡਾ ਰੋਡ 'ਤੇ ਵੀ ਨੌਜਵਾਨ ਖੜ੍ਹੇ ਨੇ, ਜਿਨ੍ਹਾਂ ਦੇ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ, ਹੈਟ ਵਾਲੀਆਂ ਟੋਪੀਆਂ ਉਤਾਰ ਕੇ ਹੀ ਗੁਰਦੁਆਰਾ ਸਾਹਿਬ ਨੌਜਵਾਨਾਂ ਨੂੰ ਜਿਹੜਾ ਜਾਣ ਦਿੱਤਾ ਜਾ ਰਿਹਾ। ਦੇਖ ਰਹੇ ਹੋ ਤੁਸੀਂ, ਭੈਣਾਂ ਨੂੰ ਇਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਸਿਰ ਢੱਕ ਕੇ, ਤੇ ਨੌਜਵਾਨ ਜਿਨ੍ਹਾਂ ਨੇ ਟੋਪੀਆਂ ਲਈਆਂ ਹੋਈਆਂ ਨੇ, ਉਹਨਾਂ ਦੀਆਂ ਟੋਪੀਆਂ ਜਿਹੜੀਆਂ ਉਤਾਰਨ ਦੇ ਲਈ ਇਹਨਾਂ ਦੇ ਵੱਲੋਂ ਬੇਨਤੀ ਕੀਤੀ ਗਈ ਹੈ। ਕਿਸ ਤਰ੍ਹਾਂ ਦਾ ਲੱਗਿਆ ਇਹ ਉਪਰਾਲਾ, ਜ਼ਰੂਰ ਦੱਸਿਓ ਕਮੈਂਟ ਕਰਕੇ।